84 ਗੋਬਿੰਦ ਸਿੰਘ ਜੀ, ਕੱਟੇ 84 ਗੋਬਿੰਦ ਸਿੰਘ ਜੀ।
ਕੱਟੇ 84 ਗੋਬਿੰਦ ਸਿੰਘ ਜੀ, ਕੱਟੇ 84 ਗੋਬਿੰਦ ਸਿੰਘ ਜੀ।
ਜੱਗ ਦੇ ਉੱਚਾ ਹੋ ਕੇ ਮਾਣ ਨਾ ਕਰੀਂ। ਹਾਂ, ਗੁਰੂ ਰੂਪ ਸਾਧ ਸੰਗਤ ਜੀ, ਗਾਗਰ ਵਾਲੇ ਬਾਬਾ ਜੀ ਆਉਣ ਵਾਲੇ ਆ, ਗੁਰੂ ਕੀ ਸੰਗਤ ਆਉਣ ਵਾਲੀ ਆ। ਸਾਰੀ ਗੁਰੂ ਕੀ ਸੰਗਤ ਦੀ ਆਵਾਜ਼ ਸਤਿਨਾਮ ਤੇ ਵਾਹਿਗੁਰੂ ਦੀ ਆਣੀ ਚਾਹੀਦੀ। ਗੱਲਾਂ ਦੀ ਆਵਾਜ਼ ਕਿਸੇ ਪਾਸੋਂ ਨਹੀਂ ਆਣੀ ਚਾਹੀਦੀ। ਇਧਰੋਂ ਗੁਰੂ ਕੀ ਸੰਗਤ ਆਏਗੀ, ਇਧਰੋਂ ਸਾਰੀ ਗੁਰੂ ਕੀ ਸੰਗਤ ਨੇ ਰਲ ਮਿਲ ਕੇ ਗੁਰੂ ਕੀ ਸੰਗਤ ਦਾ ਸਵਾਗਤ ਨਾਮ ਦੇ ਨਾਲ ਕਰਨਾ, ਨਾਮ ਦੇ ਨਾਲ। ਗਾਗਰ ਵਾਲੇ ਬਾਬਾ ਜੀ ਵੀ ਕਹਿਣ, ਪੰਜਾਬ ਤੋਂ ਸੰਗਤ ਨਾਮ ਜਪਣ ਵਾਲੀ ਆਈ, ਨਾਮ ਜਪਣ ਵਾਲੀ। ਗੱਲਾਂ ਦੀ ਆਵਾਜ਼ ਕਿਸੇ ਪਾਸੋਂ ਨਹੀਂ ਆਣੀ ਚਾਹੀਦੀ। ਸਾਰੇ ਪਾਸੋਂ ਸਾਰੀ ਗੁਰੂ ਕੀ ਸੰਗਤ ਦੀ ਆਵਾਜ਼ ਇੱਕ ਆਣੀ ਚਾਹੀਦੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਇਹ ਨਹੀਂ ਆਂਦੀ ਲੱਗੀ ਬੜੀ।
ਅਰਜਨ ਹਰਿ ਗੋਬਿੰਦ ਸਿਮਰਉ ਸ੍ਰੀ ਹਰਿ ਰਾਇ। ਸਭ ਤੇਗ ਬਹਾਦਰ ਸਿਮਰਿਐ, ਘਰ ਨਾਨਕ ਆਵੈ ਧਾਇ। ਸਭ ਥਾਈਂ ਹੋਇ ਸਹਾਇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਦੀ ਪਿਤਾ ਪੰਥ ਸੇਵਾ ਜੀ, ਅੰਮ੍ਰਿਤ ਕੇ ਦਾਤੇ ਸਭ ਥਾਈਂ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਾਗਦੀ ਜੋਤ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਥਾਈਂ ਹੋਇ ਸਹਾਇ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ
ਫਤਿਹ ਸਿੰਘ ਜੀ।
ਓਏ ਬਾਬਾ ਜੀ, ਸਾਡੀ ਮੰਨੋ ਹੁਣ ਗੱਲ ਸਾਡੀ ਵੀ। ਕਾਫੀ ਹੁਣ ਸਾਈਡ ਤੇ ਬਣਾ ਸਕਦੇ। ਓਏ ਬਾਈ, ਸਾਈਡ, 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 ਸਾਈਡ। ਕਾਫੀ ਤੂੰ ਉੱਧਰ ਹੋ ਜਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਹਰ ਕਾ ਨਾਮ ਜਨ ਕੀ ਵਡਿਆਈ, ਹਰ ਕਾ ਨਾਮ ਪਾਈ, ਹਰ ਕਾ ਨਾਮ ਜਪੋ ਕੋਟਿ ਜੋਗ, ਹਰ ਨਾਮ ਜਪਤ ਸਭ ਪਾਪ ਨਿਰੋਗ। ਵੰਡ ਰਾਤਾ ਹਰ ਨਾਮ ਕੀ ਸੇਵਾ, ਦੂਜੈ ਥਾਂ ਏਕ ਹਰ ਨਾਮ ਕਰਮਾ ਹਰ ਧਾਮ ਸਵਾ ਕਰਮਾ ਹਰ
ਆ ਜਾਣੀ ਪਈ।
ਪਾਰ ਹਰ ਨਾਮ